ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਵਧੀਆ ਹੋਵੋਗੇ। ਵੀਰ ਜੀ, ਜਿਹੜੀ ਸ- ਬਾਬਾ ਰਣਜੀਤ Dhadrianwale ਆ, ਉਹ ਅੱਜ ਨਾ ਜਿਹੜੇ ਘਰ ਦੇ ਵਿੱਚ ਦੁੱਖ ਤਕਲੀਫਾਂ ਜਾਂ ਪਰੇਸ਼ਾਨੀਆਂ ਨਾ ਹਰ ਘਰ ਜਾਂ ਫੈਮਿਲੀ ਦੇ ਵਿੱਚ ਹੁੰਦੀਆਂ ਨਾ, ਉਹਨਾਂ ਦੇ ਬਾਰੇ ਦੱਸਦੇ ਪਏ ਆ ਕਿ ਕਿਉਂ ਇੰਨੀਆਂ ਪਰੇਸ਼ਾਨੀਆਂ, ਦੁੱਖ ਤਕਲੀਫਾਂ ਨਾ ਹਰ ਘਰ ਦੇ ਵਿੱਚ ਵੜੀਆਂ ਪਈਆਂ ਵੈ।
ਹਾਂਜੀ,
ਮਤਲਬ ਕਿ ਅੱਜ ਉਹਨਾਂ ਫੈਮਿਲੀ ਉੱਤੇ ਜਾਂ ਘਰੇ ਘਰ ਦੀਆਂ ਗੱਲਾਂ ਬਾਰੇ ਦੱਸਦੇ ਪਏ ਕਿ ਜਿਹੜੀਆਂ ਤਕਲੀਫਾਂ ਜਾਂ ਟੈਨਸ਼ਨਾਂ ਵਧੀਆਂ ਨਾ, ਉਹਨਾਂ ਨੂੰ ਦੱਸਣ ਦੇ ਤੇ ਉਹਨਾਂ ਦਾ ਫਿਰ ਹੱਲ ਵੀ ਦੱਸਦੇ ਕਿ ਇਹਦਾ ਹੱਲ ਕੀ ਹੈ।
ਵੀਰ ਜੀ, ਹਰ ਹਲਾ ਹਰ ਘਰ ਦੇ ਵਿੱਚ ਵੀਰ ਜੀ ਇਹੋ ਜਿਹੇ ਹਾਲਾਤ ਹੁੰਦੇ ਆ।
ਬਿਲਕੁਲ, ਉਹੀ ਕਹਿੰਦੇ ਨੇ ਕਿ ਘਰ ਦੀਆਂ ਜਿਹੜੀਆਂ ਟੈਨਸ਼ਨਾਂ ਨਾ, ਉਹਨਾਂ ਦੇ ਬਾਰੇ ਉਹ ਗੱਲ ਕਰਦੇ ਪਏ ਆ। ਬੜੀ ਜ਼ਬਰਦਸਤ ਗੱਲ ਕਰਦੇ, ਤੁਹਾਨੂੰ ਪਤਾ ਹੀ ਉਹਨਾਂ ਦਾ ਕਿ ਇੱਕ ਬੜੇ ਅੱਛੇ ਆਲਮ ਹੈ, ਉਹਨਾਂ ਨੂੰ ਬੜਾ ਗਿਆਨ ਹੈ।
ਹਾਂਜੀ।
ਤੇ ਖੈਰ, ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਹਾਂ ਉਹਨਾਂ ਦੀ ਗੱਲਬਾਤ ਤੇ ਉਸ ਤੋਂ ਬਾਅਦ ਨਾ ਫਿਰ ਆਪਾਂ ਆਪਣੀ ਜਿਹੜੀ ਕੋਈ ਰਾਏ ਉਹ ਦਾਂਗੇ।
ਤੇ ਇਹ ਤੋਂ ਪਹਿਲੇ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ ਕਿ ਆਪਣੇ ਵੀਰਾਂ ਦੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ।
ਮੈਨੂੰ ਤੁਸੀਂ ਇੱਕ ਜਵਾਬ ਦਿਓ, ਇੱਕ ਗੱਲ ਦੱਸੋ, ਸਾਰੇ ਜਣੇ ਦੱਸੋ ਵੀ ਇੱਕ ਪਿੰਡ ਵਿੱਚ ਪੰਜ ਸੌ ਪਰਿਵਾਰ ਰਹਿੰਦਾ, ਸੱਤ ਸੌ ਪਰਿਵਾਰ ਰਹਿੰਦਾ, ਪੰਜ ਸੌ ਦੇ ਘਰੇ ਨੂੰਹ ਸੱਸ ਵੀ ਹੈਗੀ ਹੈ, ਪੰਜ ਸੌ ਦੇ ਘਰੇ ਨੂੰਹ ਵੀ ਹੈਗੀ ਹੈ, ਸੱਸਾਂ ਵੀ ਹੈਗੀਆਂ। ਮੈਨੂੰ ਇਹ ਦੱਸੋ ਵੀ ਕਿੰਨੇ ਪਰਸੈਂਟ ਘਰ ਜਿਹੜੇ ਆ ਜਿਨ੍ਹਾਂ 'ਚ ਨੂੰਹ ਸੱਸ ਦੀ ਲੜਾਈ ਹੁੰਦੀ ਹੋਣੀ? ਪਰਸੈਂਟੇਜ ਦੱਸੋ। ਮਤਲਬ ਪੰਜਾਹ ਪਰਸੈਂਟ ਮੰਨਦੇ ਆ ਵੀ ਲੜਾਈ ਹੁੰਦੀ ਹੋਣੀ ਹੈ, ਪੱਕਾ ਹੁੰਦੀ ਹੈ। ਵੈਸੇ ਤੇ ਵੱਧ ਹੋਊ, ਵੈਸੇ ਤੇ ਅੱਸੀ ਹੋਊ, ਪਰ ਚਲੋ ਅੱਸੀ ਨਾ ਮੰਨੋ, ਕਿੰਨੇ ਮੰਨੀਏ? ਪੰਜਾਹ ਮੰਨ ਲੈਂਦੇ। ਜੇ ਪੰਜਾਹ ਮੰਨ ਕੇ ਚੱਲੀਏ ਵੀ ਪੰਜਾਹ ਪਰਸੈਂਟ ਘਰਾਂ ਦੇ ਵਿੱਚ ਸੱਸਾਂ ਦੀ ਤੇ ਨੂੰਹਾਂ ਦੀ ਲੜਾਈ ਹੁੰਦੀ ਹੈ। ਘਰ ਮੈਂ ਕਿੰਨਾ ਦੱਸਿਆ? ਪੰਜ ਸੌ। ਤੇ ਕਿੰਨੇ ਅੱਧ ਹੋ ਗਿਆ? ਢਾਈ ਸੌ ਘਰ ਦੇ ਵਿੱਚ ਸੱਸ ਦੀ ਵੀ ਲੜਾਈ ਹੈ ਤੇ ਨੂੰਹ ਦਾ ਝਗੜਾ ਚੱਲ ਰਿਹਾ। ਅੱਛਾ, ਹੁਣ ਸੱਸ ਦੇ ਘਰ ਵਾਲਾ ਬੰਦਾ ਜਿਹੜਾ ਸਹੁਰਾ, ਉਹ ਵੀ ਦੁਖੀ ਹੈ ਤੇ ਨੂੰਹ ਦੇ ਘਰ ਵਾਲਾ ਮਤਲਬ ਪੁੱਤ ਹੈ ਜਿਹੜਾ, ਉਹ ਵੀ ਦੁਖੀ ਹੈ। ਢਾਈ ਸੌ ਸੱਸ ਦੁਖੀ ਹੈ, ਢਾਈ ਸੌ ਨੂੰਹ ਦੁਖੀ ਹੈ, ਢਾਈ ਸੌ ਸਹੁਰਾ ਦੁਖੀ ਹੈ ਤੇ ਢਾਈ ਸੌ ਹੀ ਪੁੱਤ ਦੁਖੀ ਹੈ। ਮਤਲਬ ਹਜ਼ਾਰ ਬੰਦਾ ਤੇ ਐਂ ਦੁਖੀ ਤੁਰਿਆ ਫਿਰਦਾ ਇੱਕ ਪਿੰਡ 'ਚ। ਤੇ ਇੰਨੇ ਦੁਖੀ ਨੇ ਜਿਹੜੇ ਗਾਂਹ ਨਿਆਣੇ ਨੇ, ਬਾਕੀ ਜਿਹੜੇ ਬਾਕੀ ਦੇ ਜੀ ਉਹਨਾਂ ਦੇ ਮੂੰਹ ਕੰਨੀ ਵੇਖਦੇ ਨੇ ਵੀ ਲੜਦੇ ਹੀ ਰਹਿੰਦੇ ਨੇ। ਤੁਸੀਂ ਸੁਖੀ ਕਰ ਲੋਗੇ ਉਸ ਪਿੰਡਾਂ ਨੂੰ? ਉਹਨਾਂ ਦੇ ਉਹਨਾਂ ਦਾ ਐ ਸਿੱਧਾ ਕਹਿ ਦਿਆਂ, ਉਹਨਾਂ ਦੇ ਕੁੱਤ ਕਲੇਸ਼ ਨੂੰ ਮਿਟਾਉਣ ਲਈ ਤੇ ਰੋਜ਼ ਪੰਚਾਇਤਾਂ ਬਹਿੰਦੀਆਂ ਨੇ, ਕਦੇ ਉਹਦਾ ਝਗੜਾ ਖਤਮ ਕਰੋ, ਕਦੇ ਉਹਦਾ ਖਤਮ ਕਰੋ। ਵੀ ਤੁਹਾਨੂੰ ਕੀ ਲੱਗਦਾ ਕੋਈ ਹੁਣ ਇਹ ਜਿਹੜੇ ਵਿਚਾਲੇ ਜੇ ਫਸੇ ਜੀ ਹੁੰਦੇ ਨੇ, ਕਈ ਨਨਾਣਾ, ਕਈ ਮੁੰਡੇ ਦਿਓਰ ਕੁਆਰੇ ਆ ਜਿਹੜੇ, ਉਹ ਵਿਚਾਲੇ ਫਸ ਜਾਂਦੇ ਨੇ ਵੀ ਮੈਂ ਇੱਧਰ ਹੋਵਾਂ ਕਿ ਮੈਂ ਇੱਧਰ ਹੋਵਾਂ।
ਉਹ ਕਹਿੰਦਾ ਮੈਂ ਕਿੱਧਰ ਹੋਵਾਂ ਹੁਣ? ਉਹ ਕਿੰਨੇ ਪਰੇਸ਼ਾਨ ਨੇ। ਤੇ ਹਿਸਾਬ ਲਾਓ ਜਰਾ ਵੀ ਇੰਨੇ ਵੱਡੇ ਸਿਸਟਮ ਦੇ ਵਿੱਚ ਸਾਡੇ ਪੰਜਾਬ 'ਚ ਇੱਕ ਪਿੰਡ ਵਿੱਚ ਪੰਜਾਹ ਪਰਸੈਂਟ ਲੋਕ ਐਂ ਦੁਖੀ ਨੇ ਤੇ ਪੰਜਾਹ ਪਰਸੈਂਟ ਢਾਈ ਸੌ ਨੂੰਹ ਦੁਖੀ ਬੈਠੀ, ਢਾਈ ਸੌ ਸੱਸ, ਢਾਈ ਸੌ ਸਹੁਰਾ, ਢਾਈ ਸੌ ਹੀ ਮੁੰਡਾ। ਕਿਉਂਕਿ ਜੇ ਘਰ 'ਚ ਲੜਾਈ ਹੈ ਨੂੰਹ ਸੱਸ ਦੀ ਤੇ ਸਹੁਰਾ ਵੀ ਫਸ ਜਾਂਦਾ, ਮੈਂ ਹੁਣ ਕਿੱਧਰ ਹੋਵਾਂ? ਉਹਨੂੰ ਪਤਾ ਵੀ ਘਰ ਵਾਲੀ ਨਾਲ ਤੇ ਰਹਿਣਾ ਹੀ ਪੈਣਾ ਮੈਨੂੰ। ਮੁੰਡਾ ਸੋਚਦਾ ਮੈਂ ਹੁਣ ਕਿੱਧਰ ਜਾਵਾਂ, ਮਾਂ ਵੱਲ ਹੋਵਾਂਗੇ ਘਰ ਵਾਲੀ ਵਾਲੇ ਹੋਵਾਂ, ਸਾਰੇ ਹੀ ਫਸੇ ਪਏ। ਇੰਨਾ ਕਲੇਸ਼। ਤੇ ਸਾਡੇ ਕਹਿਣਗੇ ਇਹ ਜਿਹੜੇ ਗੋਰੇ ਨੇ ਵਿਆਹ ਕਰਾਉਣ ਸਾਰ ਅੱਡ ਅੱਡ ਲੈ, ਕੋਈ ਜ਼ਿੰਦਗੀ ਹੈ ਵੀ ਤੁਹਾਡੀ ਬੜੀ ਜ਼ਿੰਦਗੀ ਹੈ ਵੀ ਤੁਸੀਂ ਤੇ ਰੋਜ਼ ਆ ਇਹਨੂੰ ਵਧੀਆ ਮੰਨਦੇ ਆ ਤੁਸੀਂ। ਮੰਨ ਲਓ ਵੀ ਜੇ ਉਹ ਉਹ ਵਧੀਆ ਨਹੀਂ, ਉਹਨਾਂ ਦੀਆਂ ਪੰਚਾਇਤਾਂ ਨਹੀਂ ਬਹਿੰਦੀਆਂ ਭਰਾਵੋ, ਉਹ ਕੁੱਤਿਆ ਬਿੱਲਿਆ ਨਹੀਂ ਕਰਦੇ ਇੱਕ ਦੂਜੇ ਨੂੰ, ਕੁੱਤੀਏ ਕੁੱਤੀਏ ਕਹਿ ਕੇ ਥੋੜਾ ਖਹਿੜਾ ਛੱਡਦੇ ਨੇ, ਕਮੈਂਟ ਇਦਾਂ ਦੇ। ਤੇ ਜਿਹੜੇ ਸਾਡੇ ਸਮਾਜ ਵਿਗਿਆਨੀ ਨੇ ਉਹ ਤੇ ਇਹਨਾਂ ਵਿਸ਼ਿਆਂ ਬਾਰੇ ਕਦੇ ਵੀ ਗੱਲ ਨਹੀਂ ਕਰਨਗੇ ਕਿ ਸਮਾਜ ਬਣਨਾ ਕਿੱਦਾਂ ਦਾ ਚਾਹੀਦਾ। ਕੁਝ ਟੌਪਿਕ ਇਦਾਂ ਦੇ ਨੇ ਜਿਹਦੇ ਤੇ ਕਦੇ ਡਿਸਕਸ਼ਨ ਨਹੀਂ ਕਰਨਗੇ, ਨਾ ਉਹਨਾਂ ਨੇ ਵਿਚਾਰ ਕੀਤੀ ਹੈ ਨਾ ਕਰਨੀ ਹੈ। ਜਿਹੜੇ ਸਮਾਜਿਕ ਵਿਗਿਆਨੀ ਹੁੰਦੇ ਐ ਉਹ ਸਮਾਜ ਦਾ ਸੁਭਾਅ ਕੀ ਹੈ, ਕਿੱਧਰ ਨੂੰ ਜਾ ਰਿਹਾ ਹੈ, ਉਹਦੇ ਤੇ ਆਪਣਾ ਓਪੀਨੀਅਨ ਦਿੰਦੇ ਐ। ਫਿਰ ਸਮਾਜ ਨਵੇਂ ਤਰੀਕੇ ਸਿਰ ਬਣਨਾ ਸ਼ੁਰੂ ਹੁੰਦਾ। ਮੈਂ ਫਿਰ ਅਰਜ਼ ਕਰਦਾ, ਸੁਣੋ, ਵੇਖੋ, ਹੁਣ ਮੰਨ ਲਓ ਵੀ ਨੂੰਹ ਤੇ ਸੱਸ ਕਦੇ ਨਾ ਕਦੇ ਤੇ ਨੂੰਹ ਸੱਸ ਨੇ ਅੱਡ ਹੋਣਾ ਹੀ ਹੁੰਦਾ, ਪੱਕੀ ਗੱਲ ਹੈ ਨਾ ਵੀ ਅੱਡ ਹੋਣਾ। ਹੁਣ ਨੂੰਹ ਕਈ ਨੂੰਹਾਂ ਇਦਾਂ ਦੀਆਂ ਆਉਂਦੀਆਂ, ਉਹ ਆ ਕੇ ਵੇਖਦੀਆਂ। ਇੱਕ ਨਾ ਹਿਊਮਨ ਸਾਈਕੀ ਹੈ, ਆਲਣਾ ਹਰ ਇੱਕ ਨੂੰ ਚਾਹੀਦਾ ਘਰ। ਮੰਨ ਲਓ ਬਈ ਜਿਵੇਂ ਪੰਛੀ ਹੈ ਜਿਹੜੇ ਆਪਣਾ ਆਲਣਾ ਬਣਾਉਂਦੇ ਐ, ਜਾਨਵਰ ਵੀ ਜਿਹੜੇ ਉਹ ਆਪਣੀ ਖੁੱਡ ਭਾਲਦੇ ਐ ਕਿਤੇ ਨਾ ਕਿਤੇ ਵੀ ਮੇਰਾ ਟਿਕਾਣਾ ਹੋਵੇ। ਹਰ ਕੋਈ ਚਾਹੁੰਦਾ ਮੇਰੀ ਮੇਰੀ ਮੇਰਾ ਇੱਕ ਟਿਕਾਣਾ ਹੋਵੇ, ਮੈਂ ਜਿੱਥੇ ਬੈਠਾਂ, ਜਿੱਥੇ ਰਵਾਂ, ਜਿੱਥੇ ਮੇਰੀ ਮਰਜ਼ੀ ਚੱਲੇ। ਮੈਂ ਸਾਰੀ ਦੁਨੀਆ 'ਚ ਘੁੰਮਦਾ, ਪਰ ਮੈਂ ਜਿੱਥੇ ਮਰਜ਼ੀ ਜਾਵਾਂ, ਵੱਡੇ ਵੱਡੇ ਘਰਾਂ 'ਚ ਲੋਕ ਮੈਨੂੰ ਆਪਣਾ ਕਮਰੇ ਸਾਰੇ ਥਾਂ ਤੇ ਸਹੂਲਤ ਦਿੰਦੇ ਐ ਵੀ ਭਾਈ ਸਾਹਿਬ ਆਏ ਆ ਸਾਡੇ ਘਰੇ, ਕੋਈ ਇਹਨਾਂ ਦੀ ਸੇਵਾ 'ਚ ਕਮੀ ਨਾ ਰਵੇ। ਅਗਲਾ ਕਰਦਾ ਹੀ ਐ। ਪਰ ਮੈਂ ਜਿੱਥੇ ਵੀ ਜਾਵਾਂ ਸਭ ਤੋਂ ਵੱਧ ਸ਼ਾਂਤੀ ਕਿੱਥੇ ਆ ਕੇ ਆਉਂਦੀ ਹੈ? ਆਪਦੇ ਘਰੇ। ਮੈਂ ਆਪਣੇ ਕਮਰੇ 'ਚ ਆਊਂ, ਆਪਣੇ ਕਿਚਨ 'ਚ ਆਊਂ, ਆਪਣੇ ਘਰ ਬੈਠੂੰ, ਉਹ ਫਰਕ ਹੈ ਬੜਾ। ਤੁਸੀਂ ਆਪਣੇ ਹਿਸਾਬ ਨਾਲ ਉੱਠਣੇ ਆ, ਬਹਿਣਾ, ਤੁਹਾਡਾ ਸਾਰਾ ਕੁਝ ਬੜਾ ਫਰਕ ਹੁੰਦਾ ਹੈ। ਔਰਤ ਵੀ, ਔਰਤ ਦਾ ਵੀ ਸੁਭਾਅ ਹੈ ਕਿ ਮੇਰਾ ਮੇਰਾ ਇੱਥੇ ਕਿਚਨ ਸਰੈਂਡਰ, ਮੈਂ ਜੋ ਸੋਚਾਂ ਮੈਂ ਆਪਣੇ ਘਰ 'ਚ ਬਣਾ ਸਕਾਂ।
ਵੇਖੋ, ਘਰ 'ਚ ਜੋ ਜੋ ਇਹ ਡਿਸਾਈਡ ਕਰਦਾ ਨਾ ਵੀ ਆਹ ਬਣੇਗਾ, ਇਹਦਾ ਮਤਲਬ ਚੱਲਦੀ ਘਰ ਵਿੱਚ ਉਹਦੀ, ਬਣਾਏਗਾ ਨਹੀਂ ਬਣੇਗਾ। ਇੱਕ ਹੁੰਦਾ ਬਣਾਉਣ ਵਾਲਾ, ਇੱਕ ਹੁੰਦਾ ਡਿਸਾਈਡ ਕਰਦਾ ਜਿਹੜਾ ਵੀ ਐਂ ਕਰਨਾ, ਮਾਲਕ ਉਹ ਹੈ ਘਰ ਦਾ, ਡਿਸਾਈਡ ਕਰਦਾ ਜਿਹੜਾ, ਜਿਹੜੇ ਜਿਸ ਦੇ ਡਿਸੀਜਨ ਹੁੰਦੇ ਆ ਵੀ ਅੱਜ ਆਹ ਬਣਨਾ, ਅੱਜ ਆਹ ਬਣਨਾ, ਐਂ ਕਰਨਾ, ਐਂ ਕਰਨਾ, ਉਹ ਚੱਲਦੀ ਹੈ। ਹੁਣ ਨੂੰਹ ਹੈ ਇੱਕ ਔਰਤ, ਮੈਂ ਨੂੰਹ ਦੀ ਗੱਲ ਨਹੀਂ ਕਰਦਾ, ਇੱਕ ਔਰਤ ਦੇ ਦਿਮਾਗ ਵਿੱਚ ਪਿਆ ਹੁੰਦਾ ਹੈ ਕਿ ਮੇਰਾ ਘਰ ਹੋਵੇ, ਚਾਹੇ ਛੋਟਾ ਜਿਹਾ ਹੋਵੇ, ਓਨਾ ਕੁ ਹੋਵੇ, ਪਰ ਮੇਰਾ ਹੋਵੇ। ਮੇਰੀ ਕਿਚਨ ਹੈ, ਮੇਰਾ ਉੱਥੇ ਸਮਾਨ ਪਿਆ ਹੈ, ਮੇਰਾ ਬੈੱਡਰੂਮ ਹੈ, ਮੇਰੀ ਮਰਜ਼ੀ ਹੈ, ਮੇਰਾ ਘਰ ਹੈ, ਮਤਲਬ ਮੇਰਾ। ਹੁਣ ਸੁਭਾਅ ਆ, ਕੁਦਰਤੀ ਗੱਲ। ਹੁਣ ਜਦੋਂ ਕਈ ਨੂੰਹਾਂ ਆ ਕੇ ਵੇਖਦੀਆਂ ਵੀ ਆਹ ਜਿਹੜੀ ਮੇਰੀ ਸੱਸ ਹੈ, ਇਹ ਤੇ ਅਜੇ ਪੰਤਾਲੀ ਸਾਲ ਦੀ ਹੈ, ਚੱਲਦੀ ਕਿਹਦੀ ਹੈ ਘਰ 'ਚ? ਇਹਦੀ। ਤੇ ਮਤਲਬ ਮੇਰਾ ਇਹ ਬਣਿਆ ਵੀ ਜਦੋਂ ਤੱਕ ਇਹ ਸੱਠ ਦੀ ਹੋਊ, ਉਦੋਂ ਤੇ ਪੱਚੀ ਸਾਲ ਲੰਘ ਜਾਣਗੇ। ਵੀ ਜਦੋਂ ਨੂੰ ਇਹ ਬੁੱਢੀ ਹੋਊ ਤੇ ਚੰਗੀ ਭਲੀ ਹੈ, ਇਹ ਘੋੜੇ ਵਰਗੀ ਫਿਰਦੀ। ਵੀ ਇਹਦਾ ਮਤਲਬ ਪੱਚੀ ਸਾਲ ਇਹਦੀ ਚੱਲੂ, ਮੇਰਾ ਘਰ ਨਹੀਂ ਬਣਨਾ। ਤੇ ਜਦੋਂ ਤੱਕ ਇਹ ਮਰੂ ਉਦੋਂ ਨੂੰ ਮੇਰੇ ਵਾਲੀ ਆਜੂ। ਸਮਝਦੇ ਹੋ ਗੱਲ ਤੁਸੀਂ? ਅੱਛਾ, ਉਦੋਂ ਤੱਕ ਵੀ ਐ ਹੋ ਜਾਣਾ ਮਤਲਬ। ਹੁਣ ਇੱਥੇ ਇੱਕ ਪੰਗਾ ਆ, ਉਹ ਫਿਰ ਕੀ ਕਰਦੀਆਂ ਨੇ, ਉਹ ਵੀ ਉਹ ਵੀ ਘਰ ਚਾਹੁੰਦੀਆਂ ਨੇ, ਸੱਸ ਚਾਹੁੰਦੀ ਆ ਮੇਰੀ ਚੱਲੇ, ਉਹ ਐਦਾਂ ਪ੍ਰੋਬਲਮ ਪੈਂਦੀ ਇੱਥੇ ਆ ਕੇ ਟਰਬਲ ਪੈ ਜਾਂਦੀ ਘਰ 'ਚ, ਡਿਸਪਿਊਟ ਖੜਾ ਹੋ ਜਾਂਦਾ, ਖਲਾਰਾ ਪੈਣਾ ਸ਼ੁਰੂ। ਹੁਣ ਇੱਥੇ ਉਹ ਟਰਾਈ ਕਰਦੀ ਹੈ ਕਿ ਮੈਂ ਹੁਣ ਕੀ ਕਰਾਂ। ਫਿਰ ਹੌਲੀ ਹੌਲੀ ਇੱਕ ਦੂਜੇ ਨਾਲ ਲੜਾਈ ਚੱਲਦੀ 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 ਕਲੇਸ਼ ਪੈਂਦਾ, ਫਿਰ ਪੰਚਾਇਤਾਂ ਸੱਦੀਆਂ ਜਾਂਦੀਆਂ, ਫਿਰ ਮਾਫ ਕਰਨਾ ਇਦਾਂ ਦੇ ਕਮੈਂਟ ਵੀ ਹੁੰਦੇ ਨੇ ਵੀ ਇਹ ਮਾੜੇ ਘਰ ਦੀ ਹੈ, ਉਹਦੇ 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 ਮਾਂ ਪਿਓ ਨੂੰ ਗਾਲਾਂ ਕੱਢੀਆਂ ਜਾਂਦੀਆਂ, ਉਹ ਫਿਰ ਉਹਨੂੰ ਕੁੱਤੀਏ ਬਿੱਲੀਏ ਕਹਿੰਦੀ ਹੈ, ਬਜ਼ੁਰਗ ਨੂੰ ਵੀ ਗਾਲਾਂ ਕੱਢੀਆਂ ਜਾਂਦੀਆਂ, ਇੱਕ ਦੂਜੇ ਦੇ ਵਿੱਚ ਇੰਨਾ ਖਲਾਰਾ ਪਾ ਕੇ ਹੁਣ ਕੀ ਖੱਟਿਆ, ਕਹਿੰਦੇ ਅੱਡ ਅੱਡ ਹੋ ਗਏ, ਇੱਥੇ ਪਹੁੰਚਦੇ ਆ, ਹੁਣ ਅੱਡ ਅੱਡ ਹੋ ਗਏ। ਭਲਾ ਇਹ ਪਹਿਲਾਂ ਹੀ ਕੀਤਾ ਹੋਵੇ ਫੇਰ ਕਿਵੇਂ ਭਲਾ? ਸੁਣੋ ਇੱਕ ਮਿੰਟ ਲਈ ਸੁਣੋ। ਮੰਨ ਲਓ ਤੁਸੀਂ ਕੋਠੀ ਪਾਣ ਲੱਗੇ ਆ, ਵੈਸੇ ਤੇ ਕਈ ਬੰਦਿਆਂ ਦੀ ਗੁੰਜਾਇਸ਼ ਇਹੋ ਜਿਹੀ ਹੈ ਵੀ ਜਿਹੜੇ ਜਿਹੜੇ ਆਪਣੇ ਬੱਚਿਆਂ ਬਾਰੇ ਦੋ ਦੋ ਘਰ ਵੀ, ਆ ਮੇਰੇ ਵੱਡੇ ਪੁੱਤ ਦਾ, ਆ ਮੇਰੇ ਛੋਟੇ ਪੁੱਤ ਦਾ। ਜੇ ਬੰਦਾ ਪਹਿਲਾਂ ਹੀ ਐ ਰੱਖੇ ਵੀ ਜਿੱਦੇ ਵਿਆਹ ਕੇ ਆਊ ਨਾ, ਘਰ ਮੇਰੇ ਸਾਹਮਣੇ ਸਾਹਮਣੇ ਦੋ ਘਰ ਹੈ, ਆ ਮੇਰਾ, ਉਹਨੂੰ ਪਹਿਲੇ ਦਿਨ ਸਾਰੇ ਰਿਸ਼ਤੇਦਾਰਾਂ ਦੇ ਵਿੱਚ ਨਾਲ ਲਿਜਾ ਕੇ ਇਹ ਕਿਹਾ ਜਾਵੇ, ਪੁੱਤ ਆਹ ਘਰ ਤੇਰਾ ਹੈ, ਚਾਹੇ ਵਿਗਾੜ ਚਾਹੇ ਸਵਾਰ, ਜਦੋਂ ਆਵਾਜ਼ ਮਾਰੋਗੇ ਅਸੀਂ ਆਵਾਂਗੇ।
ਆਹ ਘਰ ਤੇਰਾ, ਤੇਰੀ ਕਿਚਨ ਹੈ, ਤੇਰਾ ਘਰ ਹੈ, ਤੇਰੇ ਕੱਪੜੇ ਲੀੜੇ ਤੂੰ ਰੋੜੋ ਗਵਾੜੋ, ਧੋਵੋ ਨਾ ਧੋਵੋ, ਸਫਾਈ ਰੱਖੋ ਨਾ ਰੱਖੋ, ਆਹ ਸਾਡਾ ਹੈ। ਸਾਨੂੰ ਜਦੋਂ ਆਵਾਜ਼ ਮਾਰੋਗੇ ਅਸੀਂ ਹਾਜ਼ਰ। ਚਲੋ ਜੇ ਦੋ ਘਰ ਨਹੀਂ ਬਣਾਉਣ ਜੋਗੇ, ਇੱਕ ਹੀ ਘਰ ਹੋਵੇ, ਇੱਕ ਘਰ ਦੇ ਵਿੱਚ ਪਹਿਲਾਂ ਹੀ ਇਸ ਹਿਸਾਬ ਨਾਲ ਹੁਣ ਕਈ ਕੋਠੀਆਂ ਇਹੋ ਜਿਹੀਆਂ ਬਣਦੀਆਂ, ਇੱਕ ਸਾਹਮਣੇ ਗੇਟ ਹੈ, ਇੱਕ ਪਿੱਛੋਂ ਦੀ ਗੇਟ ਹੁੰਦਾ। ਦੋ ਕਮਰੇ ਸਾਈਡ ਤੇ ਰੱਖ ਲਓ, ਵਿੱਚ ਉਹਦੇ ਇਦਾਂ ਲੋਹੇ ਦਾ ਕੋਈ ਜਾਂ ਕੋਈ ਲੱਕੜ ਦਾ ਸ਼ਟਰ ਲਾ ਲਓ, ਗੇਟ ਬੰਦ ਕਰ ਲਓ। ਬੰਦ ਕਰੋਗੇ ਘਰ ਦੋ, ਖੋਲ ਦਿਓਗੇ ਤੇ ਇੱਕ। ਇੱਕ ਰਸੋਈ ਉੱਧਰ ਹੋਵੇ, ਕਮਰਾ ਉੱਧਰ ਹੋਵੇ, ਅਗਲੇ ਖਾਣ ਪਾਣ ਬੱਚੇ ਆਪਣੀ ਮਰਜ਼ੀ ਕਰਨ, ਹੱਸਣ ਖੇਡਣ। ਐਦਾਂ ਪਹਿਲੇ ਦਿਨ ਹੋ ਗਿਆ ਵੀ ਬੇਟਾ ਘਰ ਸਾਡਾ ਛੋਟਾ ਜਿਹਾ, ਇੱਧਰ ਮੇਰਾ ਕਿਚਨ ਹੈ, ਇੱਧਰ ਹੈ, ਆਹ ਤੁਹਾਡਾ, ਇਹ ਤੇਰਾ ਹੈ, ਇਹਦੇ 'ਚ ਤੇਰੀ ਚੱਲੂ, ਆਹ ਰਸੋਈ 'ਚ ਤੇਰੀ ਚੱਲੂ, ਤੂੰ ਮਰਜ਼ੀ ਨਾਲ ਬਣਾ, ਮਰਜ਼ੀ ਨਾਲ ਖਾ, ਤੁਸੀਂ ਖਾਓ ਵਿਗਾੜੋ, ਤੇ ਜਿੱਦੇ ਆਵਾਜ਼ ਮਾਰੋਗੇ ਤੁਹਾਡੇ ਕੋਲ ਆਵਾਂਗੇ, ਨਹੀਂ ਤੇ ਅਸੀਂ ਇੱਧਰ ਆ, ਤੁਸੀਂ ਇੱਧਰ ਆ। ਤੇ ਕਿੰਨਾ ਚੰਗਾ ਹੋਵੇ ਪਿਆਰ ਇੰਨਾ ਪਵੇ ਵੀ ਅੱਡ ਅੱਡ ਬਣੇ ਹੀ ਨਾ। ਦੋ ਕੁ ਸਾਲਾਂ ਬਾਅਦ ਕਹਿਣਾ ਜਿਹੜੀ ਵਿਚਾਲੇ ਕੰਧ ਜਿਹੀ ਕੱਢੀ ਇਹਨੂੰ ਢਾਓ, ਅਸੀਂ ਤੇ ਇੱਕ ਹੀ ਆ। ਅੱਛਾ ਜੇ ਤੇ ਢਾਹ ਦੇਣਗੇ ਤੇ ਇੱਕ ਹੋ ਜਾਣਗੇ, ਨਹੀਂ ਤੇ ਅੱਡ ਅੱਡ ਤੇ ਪਹਿਲੇ ਦਿਨ ਹੀ ਹੈਗੇ ਆ। ਜੇ ਜੇ ਤੇ ਹਿੰਮਤ ਹੋਊ ਫਿਰ ਤੇ ਵਿਚਾਲੇ ਵਾਲੀ ਕੰਧ ਢਾਹ ਕੇ ਇੱਕ ਹੋ ਜੂ, ਵੀ ਇਹ ਇਕੱਠੇ ਰਹਿ ਸਕਦੇ ਆ। ਦੋ ਸਾਲ ਰਹਿ ਕੇ ਵੇਖ ਲਿਆ, ਇਹਦਾ ਮਤਲਬ ਇਹ ਇਕੱਠੇ ਹੀ ਰਹਿੰਦੇ ਆ, ਨਾਂ ਦੇ ਹੀ ਘਰ ਦੋ ਆ, ਰਹਿੰਦੇ ਤੇ ਇਕੱਠੇ ਹੀ ਆ। ਕਹਿਣਗੇ ਢਾਓ ਕੰਧ ਵਿੱਚੋਂ ਇੱਕ ਹੋ, ਨਹੀਂ ਤੇ ਅੱਡ ਅੱਡ ਤੇ ਫਿਰ ਹੈਗੇ ਸੀ। ਕੁੱਤਿਆ ਬਿੱਲਿਆ ਤੇ ਨਾ ਹੋਇਆ, ਜਿਹੜਾ ਦੁਨੀਆ ਨੇ ਜਲੂਸ ਵੇਖਿਆ ਉਹ ਤੇ ਨਾ ਹੋਇਆ। ਘੱਟ ਤੋਂ ਘੱਟ ਸੌ ਸਹੁਰਾ ਸੌ ਮੁੰਡਾ ਤੇ ਸੁਖੀ ਹੋਇਆ। ਜਿਹੜੇ ਵਿਚਾਲੇ ਵਾਲੇ ਉਹਨਾਂ ਦੇ ਕਲੇਸ਼ ਵਿੱਚ ਫਸੇ ਸੀ ਉਹ ਤੇ ਸੌਖੇ ਹੋਏ। ਜਦੋਂ ਤੁਸੀਂ ਰਿਲੈਕਸ ਹੋ ਗਏ, ਢਾਂਚਾ ਸਾਡਾ ਰਿਲੈਕਸ ਹੋਇਆ, ਘੱਟ ਤੋਂ ਘੱਟ ਕਿੰਨਾ ਕਿੰਨੇ ਲੋਕ ਨੇ ਪਿੰਡ ਦੇ ਵਿੱਚ, ਕਿੰਨੀਆਂ ਨੂੰਹਾਂ, ਕਿੰਨੀਆਂ ਸੱਸਾਂ, ਕਿੰਨੇ ਮੁੰਡੇ, ਕਿੰਨੇ ਸਹੁਰੇ, ਉਹ ਸਾਰੇ ਸੁਖੀ ਵਸਣਗੇ। ਤੇ ਜਿਹੜਾ ਗੁੱਸਾ ਆ, ਲੜਾਈਆਂ ਝਗੜੇ ਬਹੁਤੇ ਤੇ ਲੜ ਕੇ ਘਰੋਂ ਆਉਂਦੇ ਆ, ਸਿਰ ਕਿਸੇ ਹੋਰ ਦਾ ਪਾੜ ਦਿੰਦੇ ਬਾਹਰ ਗੰਡਾਸੇ। ਉਹ ਗੁੱਸਾ ਲੈਣਾ ਤੇ ਹੈ ਹੀ ਹੈ, ਕਿਤੇ ਨਾ ਕਿਤੇ ਨਿਕਲੂ ਤੇ ਹੈ ਹੀ। ਹੁਣ ਲੜੀ ਸੱਸ ਨਾਲ ਹੋਊ, ਉਹਨੇ ਨਿਆਣੇ ਕੁੱਟ ਦੇਣੇ। ਸੱਸ ਲੜ ਕੇ ਹਟੀ ਐ ਨੂੰਹ ਨਾਲ, ਉਹਨੇ ਘਰ ਵਾਲਾ ਉਹ ਆਇਆ, ਉਹਨੇ ਕਹਿਣਾ ਆ ਗਿਆ ਚੌਰ ਦਾੜੀ, ਉਹਨੇ ਉਹਦੇ ਗਲ ਪਿਆ, ਉਹ ਕਹਿੰਦਾ ਮੇਰੀ ਦਾੜੀ ਨਹੀਂ ਹੋਇਆ ਵੀ ਮੈਂ ਤੇ ਬਾਹਰੋਂ ਆਇਆ ਥੱਕ ਕੇ, ਆਉਂਦਿਆਂ ਹੀ ਮੈਨੂੰ ਸਰੋਪਾ ਪੈ ਗਿਆ। ਹੁਣ ਅਗਲਾ ਵੇਖਦਾ ਹੀ ਹੈ ਸਾਡੇ ਵੱਲ, ਐਦਾਂ ਹੀ ਹੈ ਨਾ। ਮਤਲਬ ਮਤਲਬ ਜਿਹੜਾ ਵੀ ਬੰਦਾ ਜਿਹੜਾ ਵੀ ਬੰਦਾ ਜਿਹੋ ਜਿਹਾ ਵੀ ਹੋਵੇ, ਉਹ ਫਿਰ ਐਂ ਸੋਚੀ ਜਾਂਦਾ ਵੀ ਬਣ ਕੀ ਰਿਹਾ ਸਾਡੇ ਘਰੇ। ਦੁਖੀ ਮਾਰਿਆ। ਹੁਣ ਉਹ ਪੰਚਾਇਤਾਂ 'ਚ ਜਾਊ ਤਾਂ ਦੁਖੀ ਹੈ, ਬਾਹਰੇ ਜਾ ਕੇ ਬੈਠੂ ਤਾਂ ਦੁਖੀ ਹੈ। ਜੇ ਕਿਤੇ ਭੁੱਲ ਭੁਲੇਖੇ ਇੱਥੇ ਦੀਵਾਨ 'ਚ ਲੈ ਆਓ, ਇੱਥੇ ਵੀ ਸੁੱਡਲ ਜਿਹਾ ਬਣ ਕੇ ਬੈਠਾ ਰਹਿੰਦਾ। ਮੈਂ ਵੇਖਦਾ ਹੁੰਦਾ ਜਾਂ ਤੇ ਤਾਂ ਹੀ ਵੇਖੀ ਜੂ, ਮੈਨੂੰ ਪਤਾ ਹੁੰਦਾ ਵੀ ਇਹ ਮਾਰਿਆ ਕਿਸੇ ਰੋਗ ਦਾ,
ਦਿਮਾਗ ਕੁਝ ਹੋਰ ਚੱਲੀ ਜਾਂਦਾ,
ਜਾਂ ਧਰਤੀ ਵਾਲੀ ਐ ਐ ਨਜ਼ਰਾਂ ਹੀ ਗੱਡੀ ਰੱਖੂ ਥੱਲੇ। ਮੈਂ ਉਹ ਕੀ ਕਹਿ ਰਿਹਾ, ਉਹ ਮਾੜੀ ਜਿਹੀ ਮੇਰੀ ਗੱਲ ਸੁਣਦਾ ਵੀ ਕਹਿ ਕੀ ਰਹੇ ਨੇ, ਸੁਣ ਕੇ ਫਿਰ ਫਿਰ ਉਹਨੂੰ ਚੇਤਾ ਆ ਜਾਂਦਾ ਵੀ ਘਰੇ ਜਾਣਾ ਯਾਰ।
ਗਾਂਹ ਕਲੇਸ਼ ਪਿਆ ਐਡਾ ਵੱਡਾ, ਜੱਬ ਛਿੜੇ ਰਹਿੰਦੇ ਆ ਰੋਜ਼। ਅੱਛਾ, ਇੱਕ ਸੁਣੋ ਗੱਲ, ਹੁਣ ਜਿੰਨੀ ਆਪਾਂ ਗੱਲ ਕੀਤੀ ਹੈ, ਹੁਣ ਜੇ ਆਪਾਂ ਇਹਨੂੰ ਕਿਵੇਂ ਨੂੰ ਲਾਗੂ ਕਰੀਏ, ਆਪਾਂ ਇਹਨੂੰ ਲਾਗੂ ਕਰੀਏ, ਜਿਹੜੇ ਨਵੇਂ ਗਾਂਹ ਵਿਆਹ ਕਰਨੇ ਨੇ ਬੱਚਿਆਂ ਦੇ ਵਾਸਤੇ, ਤੁਸੀਂ ਕਿੰਨੀ ਇੱਜ਼ਤ ਕਰੂ ਉਹ ਨੂੰਹ ਸੱਸ ਦੀ ਵੀ ਮੇਰੀ ਰਸੋਈ ਉਹਨੇ ਮੇਰੇ ਆਉਂਦਿਆਂ ਨੂੰ ਪੁੱਤ ਤੇਰਾ। ਪਤਾ ਹੁਣ ਸੋਚਣਗੇ ਕੀ, ਲੈ ਲੋਕ ਕੀ ਕਹਿਣਗੇ, ਆਉਂਦੇ ਹੀ ਅੱਡ ਹੋ ਗਈ, ਹੋ ਗਈ ਅੱਡ, ਕੋਈ ਨਹੀਂ ਸੇਵਾ ਕਰੀ, ਲੈ ਦੁਨੀਆ ਪਿੰਡ ਸਾਡਾ ਕੀ ਕਹੂ, ਸਾਰੇ ਲੋਕ ਕੀ ਕਹਿਣਗੇ, ਨੂੰਹ ਸਾਡੇ ਘਰੇ ਸੇਵਾ ਕਰੇ, ਏਦਾਂ ਕਰੇ, ਐ ਕਰਿਓ, ਭੈਣ ਮੇਰੀਏ ਬੇਬੇ ਪਹਿਲਾਂ ਹੀ ਤੂੰ ਤੇ ਹੱਥ ਪੈਰ ਤੇਰੇ ਚੱਲਦੇ ਆ, ਕੰਮ ਕਰਦੀ ਐ, ਵੀਹ ਸਾਲ ਤੇ ਤੂੰ ਵੈਸੇ ਹੀ ਨੂੰਹ ਦੇ ਨਾਲ, ਨੂੰਹ ਤੋਂ ਵੱਧ ਤੇ ਤਾਂ ਪਹਿਲਾਂ ਹੀ ਕੰਮ ਕਰਨਾ। ਜਿਹੜੀਆਂ ਤਕੜੀਆਂ ਸੱਸਾਂ ਵੀ ਇਹਨਾਂ ਗੱਲਾਂ ਬਾਰੇ ਸੋਚੋ, ਕਿੰਨੀਆਂ ਲੜਾਈਆਂ, ਕਿੰਨੇ ਕਲੇਸ਼, ਕਿੰਨੇ ਕਮੈਂਟ ਨੇ ਨਾ ਜਿਹੜੇ ਉਹ ਤੁਸੀਂ ਅੱਡ ਅੱਡ ਹੋ ਜਾਓ ਚਾਹੇ ਇਕੱਠੇ ਰਹੋ, ਜਿਹੜੇ ਇੱਕ ਦੂਜੇ ਤੇ ਕਮੈਂਟ ਕੱਸਦੇ ਆ ਉਹ ਡਿਲੀਟ ਥੋੜਾ ਹੋ ਜਾਣੇ। ਅੱਜ ਕੱਲ ਅੱਜ ਕੱਲ ਤੇ ਨਾ WhatsApp ਤੇ ਸਟੇਟਸ ਲਾ ਪੜ੍ਹਦੇ ਆ ਵੀ ਮੇਰੀ ਨੂੰਹ ਨੇ ਸਟੇਟਸ ਕੀ ਲਾਇਆ। ਇਹ ਸੱਚੀ ਹੈ। ਉਹ ਉਹਨੇ ਉਹਨੇ ਵੀ ਫਿਰ ਗਾਂਹ ਉਹ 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 ਅੱਗੇ ਕਿਹੜਾ ਘੱਟ ਹੈ, ਉਹ ਦੇਖੇਂਗੇ ਜੋ ਹੋਏਗਾ, ਇਦਾਂ ਦੇ ਕੋਈ ਪੜ੍ਹ ਕੇ ਸ਼ਾਇਰੋ ਸ਼ਾਇਰੀ। ਉਹ ਸੱਸ ਦਾ ਸਟੇਟਸ ਪੜ੍ਹਦੀ, ਉਹਨੇ ਕੁਝ ਹੋਰ ਸ਼ਾਇਰੋ ਸ਼ਾਇਰੀ ਲਾਈ ਹੁੰਦੀ ਹੈ, ਨੂੰਹ ਅੱਗੇ ਹੋਰ ਸ਼ਾਇਰੋ ਸ਼ਾਇਰੀ, ਉਹ ਵੇਖ ਵੇਖ ਕੇ ਮੱਚੀ ਮੈਨੂੰ ਮਚਾਉਣ ਲਈ ਲਾਉਂਦੀ ਹੈ। ਹੁਣ ਮਿਹਣੇ ਨੇ ਜਿਹੜੇ WhatsAppਾਂ ਤੇ ਵੱਜਦੇ ਆ, ਉਹ WhatsApp status check ਕਰਦੇ ਆ, ਉਹਨੂੰ ਚੈੱਕ ਕਰਨਗੇ ਵੀ ਅੱਜ ਇਹਨੇ ਕੀ ਲਿਖਿਆ, ਅੱਜ ਇਹਨੇ ਕੀ ਉੱਤੇ ਕਮੈਂਟ ਕੀਤਾ। ਉਹ ਫਿਰ ਲੱਭ ਲੱਭ ਕੇ ਜਿਹਦੀ ਜਿਹਦੇ ਨਾਲ ਨਾ ਬਣਦੀ ਹੋਵੇ, ਅਸੀਂ ਦੁਨੀਆ ਤੋਂ ਅੱਗੇ ਬੈਠੇ ਆ, ਐ ਲਿਖ ਕੇ ਉੱਤੇ ਪਾ ਦੇਣਗੇ, ਕੋਈ ਕੁਛ ਪਾਊ, ਕੋਈ ਕੁਛ ਪਾਊ। ਮਤਲਬ ਐਸੇ ਕਮੈਂਟ ਨੇ ਸਾਡੇ 'ਚ ਇੰਨਾ ਕੁਛ ਹੋ ਕੇ ਤੇ ਉਹਨਾਂ ਨੂੰ ਬੰਦਾ ਪੁੱਛੇ ਵੀ ਤੁਸੀਂ ਹੁਣ ਕਿੱਥੇ ਪਹੁੰਚੇ, ਕੀ ਕੀਤਾ, ਕਹਿੰਦੇ ਅੱਡ ਅੱਡ ਹੋ ਗਏ। ਤੇ ਹੋਣਾ ਤੇ ਅੱਡ ਅੱਡ ਸੀ, ਫਿਰ ਪਹਿਲੇ ਦਿਨ ਹੀ ਹੋ ਜਾਂਦੇ। ਅੱਛਾ, ਹੋ ਸਕਦਾ ਭਰਾਵੋ ਤੁਸੀਂ ਅੱਡ ਕਰੋ ਪਰ ਪਿਆਰ ਇੰਨਾ ਰਵੇ ਵੀ ਖਾਂਦੇ ਇਕੱਠੇ ਹੀ ਸੀ, ਉਹਨੇ ਉਧਰ ਪਕਾ ਲਈ, ਬਾਜ ਮਾਰ ਲਈ ਉਹਦੇ, ਤੇ ਦੋ ਸਾਲਾਂ ਬਾਅਦ ਕਹਿਣ ਨਾ ਜੀ ਨਾ, ਚੁੱਲ੍ਹੇ ਦੋ ਨਹੀਂ ਕਰਨੇ, ਹੁਣ ਇੱਕ ਕਰਾਂਗੇ। ਫਿਰ ਪਿੰਡ ਵੇਖੂ ਵੀ ਆਹ ਬਣੀ, ਆਹ ਇੱਕ ਹੋਇਆ, ਦੋ ਤੋਂ ਇਹ ਇੱਕ ਹੋਇਆ।
ਤੇ ਵੀਰ ਜੀ, ਅੱਜ ਦੀ ਜਿਹੜੀ ਆਪਣੀ ਵੀਡੀਓ ਆ ਦੇਖੀ ਆਪਾਂ ਕਿ ਰਣਜੀਤ ਬਾਬਾ ਢੱਡਰੀਆਂ ਵਾਲੇ ਦੱਸਦੇ ਪਏ ਆ ਕਿ ਹਰ ਘਰ ਦਾ ਹੀ ਮਸਲਾ ਤਕਰੀਬਨ ਹੈ। ਦੇਖੋ ਨਾ, ਇੱਕ ਪਿੰਡ ਹੈ ਨਾ, ਉਹਦੇ ਵਿੱਚ ਜਿੱਦਾਂ ਉਹ ਰਣਜੀਤ ਬਾਬਾ ਜੀ ਦੱਸ ਰਹੇ ਕਿ ਅਗਰ ਪੰਜ ਸੌ ਘਰ ਹੈ ਨਾ, ਤੇ ਪੰਜ ਸੌ ਘਰ ਦੇ ਵਿੱਚ ਤਕਰੀਬਨ ਤੁਸੀਂ ਕਹਿ ਲਓ ਕਿ ਅੱਧੇ ਘਰ ਆਉਂਦੇ ਹੈ ਜਿਨ੍ਹਾਂ ਦੇ ਵਿੱਚ ਨਾ ਸੱਸ ਤੇ ਨੂੰਹ ਦਾ ਮਸਲਾ ਚੱਲਦਾ ਪਿਆ, ਲੜਾਈ ਹੁੰਦੀ ਰਹਿੰਦੀ ਹੈ।
ਹਾਂਜੀ,
ਤੇ ਜਦੋਂ ਉਹਨਾਂ ਦੀ ਲੜਾਈ ਹੋਣੀ ਹੈ ਤੇ ਜ਼ਾਹਰੀ ਗੱਲ ਹੈ ਜਿਹੜਾ ਫਿਰ ਉਹਦਾ ਬੀਵੀ ਦਾ ਸ਼ੋਹਰ ਹੈ, ਉਹਨੇ ਜਦੋਂ ਆਉਣਾ ਜਾਂ ਮਾਂ ਦੇ ਪੁੱਤਰ ਨੇ ਆਉਣਾ, ਤੇ ਉਹਨਾਂ ਦੋਵਾਂ ਨੇ ਜਿਹੜੇ ਆਪਸ 'ਚ ਗੱਲਾਂ ਦੱਸਣੀਆਂ, ਤੇ ਉਹ ਜਿਹੜਾ ਬੰਦਾ ਵਾ ਉਹਨੇ ਟੈਨਸ਼ਨਾਂ ਵਧ ਹੀ ਜਾਣੀਆਂ।
ਬਿਲਕੁਲ ਵੀਰ।
ਵੈਸੇ ਵੀ ਉਹ ਜਿਹੜੇ ਸੱਸ ਨੂੰਹਾਂ ਲੜਦੀਆਂ ਰਹਿਣੀਆਂ, ਉਹਨਾਂ ਦੀ ਵੀ ਟੈਨਸ਼ਨ ਉਂਝ ਹੀ ਵਧੀ ਰਹਿਣੀ ਹੈ। ਤੇ ਇਹਨਾਂ ਦਾ ਹੱਲ ਵੀਰ ਜੀ ਇਹ ਹੀ ਹੈ, ਦੇਖੋ ਨਾ, ਇਹ ਵੈਸੇ ਵੀ ਦੇ ਨਾਲੇ ਕਿ ਇਹ ਕੋਈ ਵੀ ਹੈ ਕਿ ਪਿੰਡ ਅਗਰ ਪੰਜ ਸੌ ਘਰਾਂ ਦਾ ਨਾ, ਤੇ ਉਹਦੇ ਵਿੱਚ ਤਕਰੀਬਨ ਕੋਈ ਲਾ ਲਓ ਅਸੀਂ ਅੰਦਾਜ਼ੇ ਦੇ ਹਿਸਾਬ ਨਾਲ ਕਿ ਅੱਧੇ ਘਰ ਤਕਲੀਫਾਂ 'ਚ ਹੀ ਹੈ, ਟੈਨਸ਼ਨਾਂ 'ਚ ਹੀ ਹੈ, ਅੱਧੇ ਸ਼ਾਇਦ ਸੁਖੀ ਹੋਣ। ਜ਼ਿਆਦਾਤਰ ਇਹੀ ਹੁੰਦਾ ਕਿ ਉਹਨਾਂ ਵਿੱਚ ਵੀ ਕੋਈ ਨਾ ਕੋਈ ਮਸਲੇ ਚੱਲਦੇ ਹੀ ਰਹਿੰਦੇ ਆ। ਯਾਨੀ ਕਿ ਅੱਜ ਰਣਜੀਤ ਬਾਵਾ Dhadrianwale ਜਿਹੜੇ ਘਰੇਲੂ ਮਸਲੇ ਸੀ, ਉਹਨਾਂ ਉੱਤੇ ਗੱਲ ਕਰਦੇ ਪਏ ਤੇ ਬੜੇ ਵਧੀਆ ਅੰਦਾਜ਼ ਨਾਲ ਗੱਲ ਕਰਦੇ ਪਏ, ਬਹੁਤ ਅੱਛਾ ਅੰਦਾਜ਼ ਦੱਸਦੇ ਪਏ ਸੀ ਉਹ।
ਬਿਲਕੁਲ ਵੀਰ ਜੀ, ਦੇਖੋ, ਵੀਡੀਓ ਦੇਖ ਕੇ ਤੁਸੀਂ ਇੱਕ ਚੀਜ਼ ਦਾ ਸਬਕ ਹੈ ਵੀਰ ਜੀ ਸਾਰੇ ਇਨਸਾਨਾਂ ਵਾਸਤੇ। ਵੀਡੀਓ ਦੇਖੀ ਹੈ, ਕਾਫੀ ਅੱਛਾ ਲੱਗਾ ਵਾ ਕਿ ਕਿਸੇ ਟੌਪਿਕ ਦੇ ਉੱਤੇ, ਜਿਹੜਾ ਕੋਈ ਘਰੇਲੂ ਟੌਪਿਕ ਹੈ ਜਾਂ ਕਹਿ ਲਓ ਕਿ ਇੱਕ ਪੂਰਾ ਇਹ ਮਾਸ਼ਰੇ ਦਾ ਵੀਰ ਜੀ ਟੌਪਿਕ ਹੈ, ਉਹਨੂੰ ਡਿਸਕਸ ਕੀਤਾ ਗਿਆ ਵਾ। ਤੇ ਬੜੀ ਚੰਗੀ ਗੱਲ ਹੈ ਕਿ ਕੋਈ ਵੀ ਸਕਾਲਰ ਜਾਂ ਕੋਈ ਵੀ ਮਜ਼ਹਬੀ ਜਿਹੜਾ ਕੋਈ ਵੀ ਬੰਦਾ ਹੁੰਦਾ ਨਾ, ਉਹ ਕੋਈ ਇਸ ਤਰ੍ਹਾਂ ਦੇ ਜਿਹੜੇ ਚੀਜ਼ ਨੂੰ ਵੀਰ ਜੀ ਡਿਸਕਸ ਕਰਦਾ ਨਾ, ਉਹ ਸਬਕ ਹੁੰਦਾ ਵਾ ਸਾਰਿਆਂ ਵਾਸਤੇ। ਵੀਰ ਜੀ, ਗੱਲ ਇਸ ਚੀਜ਼ ਦੀ ਹੈ ਕਿ ਕਿਸੇ ਵੀ ਹਾਲਾਤ ਦੇ ਵਿੱਚ ਇਨਸਾਨ ਜਿਹੜਾ ਖੁਸ਼ ਨਹੀਂ ਰਹਿੰਦਾ। ਕਿਸੇ ਘਰ ਦੇ ਵਿੱਚ ਕੋਈ ਨਾ ਕੋਈ ਦੁੱਖ, ਤਕਲੀਫ, ਗਮ ਵੀਰ ਜੀ ਹੁੰਦਾ ਹੀ ਹੈ। ਇਸ ਕਰਕੇ ਵੀਰ ਜੀ ਇਨਸਾਨ ਨੂੰ ਚਾਹੀਦਾ ਵਾ ਕਿ ਹਰ ਹਾਲ ਦੇ ਵਿੱਚ ਵੀਰ ਜੀ ਅੱਲਾਹ ਪਾਕ ਦੀ ਜ਼ਾਤ ਦਾ ਸ਼ੁਕਰ ਅਦਾ ਕਰੇ। ਜਿਸ ਵੇਲੇ ਸ਼ੁਕਰ ਅਦਾ ਕਰੇਗਾ ਤੇ ਫਿਰ ਘਰ ਦੇ ਵਿੱਚ ਵੀਰ ਜੀ ਸਕੂਨ ਵੀ ਹੋਏਗਾ, ਖੁਸ਼ੀ ਵੀ ਆਏਗੀ ਤੇ ਦੁੱਖ ਤਕਲੀਫਾਂ ਜਿਹੜੀਆਂ ਉਹ ਘਟਣਗੀਆਂ ਵੀ। ਤੇ ਇਸ ਕਰਕੇ ਜਿਹੜੀ ਜ਼ਿੰਦਗੀ ਹੈ, ਇਹਨੂੰ ਪੁਰਸਕੂਨ ਬਣਾਉਣ ਵਾਸਤੇ ਮਾਂ ਪਿਓ ਨੂੰ, ਭੈਣਾਂ ਭਰਾਵਾਂ ਨੂੰ, ਖਾਵੰਦ ਨੂੰ, ਬੱਚਿਆਂ ਨੂੰ, ਇਹਨਾਂ ਨੂੰ ਹਰ ਟਾਈਮ ਇੱਕ ਦੂਸਰੇ ਦੇ ਨਾਲ ਲੜਾਈ ਝਗੜਾ ਨਹੀਂ ਕਰਦੇ ਰਹਿਣਾ ਚਾਹੀਦਾ, ਬਲਕਿ ਅੱਲਾਹ ਪਾਕ ਦੀ ਜ਼ਾਤ ਦਾ ਵੀਰ ਜੀ ਸ਼ੁਕਰ ਅਦਾ ਕਰਨਾ ਚਾਹੀਦਾ। ਉਹਨੇ ਜਿਸ ਹਾਲ 'ਚ ਵੀ ਰੱਖਿਆ ਵਾ, ਉਹਨੇ ਉਹਦੀ ਜ਼ਾਤ ਜਿਹੜੀ ਹੈ ਵੀਰ ਜੀ, ਉਹ ਕਹਿ ਲਓ ਕਿ ਸੱਤਰ ਮਾਵਾਂ ਨਾਲੋਂ ਜ਼ਿਆਦਾ ਪਿਆਰ ਕਰਦੀ ਹੈ। ਤੇ ਇਸ ਕਰਕੇ ਵੀਰ ਜੀ ਇਨਸਾਨ ਨੂੰ ਸ਼ੁਕਰ ਅਦਾ ਕਰਨਾ ਚਾਹੀਦਾ ਤੇ ਲੜਾਈਆਂ ਝਗੜਿਆਂ ਤੋਂ ਵੀਰ ਜੀ ਬਚਣਾ ਚਾਹੀਦਾ।
ਬਿਲਕੁਲ ਜੀ ਵੀਰ ਜੀ, ਸਹੀ ਕਹਿ ਰਹੇ ਹੋ ਤੁਸੀਂ ਕਿ ਇਨਸਾਨ ਨੂੰ ਨਾ ਜਿਹੜੀ ਲੜਾਈਆਂ ਨਾ, ਇਹ ਘੱਟ ਕਰਕੇ ਤੇ ਪਿਆਰ ਮੁਹੱਬਤ ਆਪਸ 'ਚ ਵਧਾਉਣਾ ਚਾਹੀਦਾ। ਜਿਸ ਤਰ੍ਹਾਂ ਕਿ ਅੱਲਾ ਦੇ ਨੇਕ ਬੰਦੇ ਵੀ ਇੰਝ ਹੀ ਕਰਦੇ ਆ ਕਿ ਇਨਸਾਨੀਅਤ ਦਾ ਦਰਸ ਦਿੰਦੇ, ਪਿਆਰ ਮੁਹੱਬਤ ਦਾ ਦਰਸ ਦਿੰਦੇ। ਤੇ ਇਸ ਕਰਕੇ ਵੀਰ ਜੀ ਸਾਨੂੰ ਸਾਰਿਆਂ ਨੂੰ ਵੀ ਚਾਹੀਦਾ ਕਿ ਆਪਣੇ ਘਰਾਂ 'ਚ ਆਪ ਗੌਰ ਕਰੀਏ ਕਿ ਜਿਹੜੀਆਂ ਫਜ਼ੂਲ ਦੀਆਂ ਟੈਨਸ਼ਨਾਂ ਪਾਲੀਆਂ ਨਾ, ਇਹ ਕਿਸ ਤਰ੍ਹਾਂ ਮੁੱਕ ਸਕਦੀਆਂ। ਇਹ ਸਿਰਫ ਫਜ਼ੂਲ ਹੀ ਟੈਨਸ਼ਨਾਂ, ਹਾਲਾਂਕਿ ਕੋਈ ਐਡੀ ਕੋਈ ਖਾਸ ਗੱਲ ਵੀ ਨਹੀਂ ਹੁੰਦੀ, ਐਵੇਂ ਛੋਟੀ ਜਿਹੀ ਗੱਲ ਨੂੰ ਅਸੀਂ ਬੜਾ ਵੱਡਾ ਬਣਾਇਆ ਹੁੰਦਾ ਤੇ ਟੈਨਸ਼ਨ ਲਈ ਹੁੰਦੀ ਹੈ। ਅਗਰ ਉਹਨੂੰ ਗੌਰ ਕਰੀਏ ਤੇ ਉਹਨੂੰ ਸੁਲਝਾਉਣਾ ਚਾਹੀਏ ਤੇ ਬੜੇ ਆਰਾਮ ਨਾਲ ਉਹ ਮਸਲਾ ਹੱਲ ਹੋ ਸਕਦਾ ਵਾ।
ਬਿਲਕੁਲ।
ਬਾਕੀ ਬਹੁਤ ਅੱਛੀ ਲੱਗੀ ਵੀਡੀਓ। ਵੀਰੋ, ਤੁਹਾਡਾ ਕੀ ਖਿਆਲ ਹੈ? ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।